ਮੇਰਾ ਫੋਨ। ਹੈਂ, ਚਾਰ ਮਿਸ ਕਾਲਾਂ? ਇਹਨੂੰ ਕੀ ਹੋ ਗਿਆ? ਹੈਲੋ, ਹਾਂ ਰੁਚੀ, ਕਿੱਦਾਂ? ਮੈਂ ਠੀਕ ਹਾਂ, ਵਧੀਆ, ਤੂੰ ਦੱਸ ਕਿੱਦਾਂ? ਹਾਂ, ਉਹ ਨਾ ਮੈਂ ਪਾਠ ਕਰਦੀ ਸੀ ਅਤੇ ਪਾਠ ਕਰਕੇ ਜਦੋਂ ਮੈਂ ਫੋਨ ਚੱਕਿਆ ਤਾਂ ਮੈਂ ਦੇਖੀਆਂ ਤੇਰੀ ਇੰਨੀਆਂ ਸਾਰੀਆਂ ਮਿਸ ਕਾਲਾਂ। ਹਾਂ ਹਾਂ, ਘਰ ਤਾਂ ਸਭ ਵਧੀਆ, ਤੂੰ ਦੱਸ ਕਿੱਦਾਂ ਕੀਤਾ ਯਾਦ ਅੱਜ? ਅੱਛਾ, ਲੈ ਵਧਾਈਆਂ ਫਿਰ ਤਾਂ ਸਾਰਿਆਂ ਨੂੰ। ਅੱਛਾ ਅੱਛਾ, ਕਿੰਨੀ ਤਰੀਕ ਹੈ ਭਲਾ? ਅੱਛਾ, ਹਾਂ ਹਾਂ, ਜ਼ਰੂਰ ਆਵਾਂਗੇ, ਸਾਰੇ ਆਵਾਂਗੇ। ਹਾਂ, ਠੀਕ ਹੈ ਠੀਕ ਹੈ। ਤੂੰ ਇੱਦਾਂ ਕਰੀ ਨਾ, ਸਾਰੀਆਂ ਡਿਟੇਲ ਜਿਹੜੀਆਂ ਨੇ ਉਹ ਮੈਨੂੰ WhatsApp 'ਤੇ ਪਾ ਦੇ। ਹਾਂ, ਫਿਰ ਮੈਂ ਦੇਖ ਲਾਂਗੀ, ਘਰ ਵੀ ਦਿਖਾ ਦਾਂਗੀ। ਹਾਂ, ਠੀਕ ਹੈ। ਚੱਲ ਵਧਾਈਆਂ ਤੈਨੂੰ ਇੱਕ ਵਾਰੀ ਫੇਰ, ਸਾਰਿਆਂ ਨੂੰ ਵਧਾਈਆਂ। ਠੀਕ ਹੈ, ਓ ਠੀਕ, ਓਕੇ ਓਕੇ, ਠੀਕ ਹੈ, ਬਾਏ ਬਾਏ। ਅੱਛਾ, ਹਾਂ, ਪੱਚੀ ਦਾ ਪਾਠ ਹੈ, ਸ਼ਾਮ ਦੀ ਉਸੇ ਦਿਨ ਦੀ ਜਾਗੋ ਹੈ। ਹੂੰ ਅਤੇ ਸਤਾਈ ਦਾ ਹੈ ਮੇਨ ਫੰਕਸ਼ਨ। ਅੱਛਾ।
ਕਿੰਦਾ ਫੰਕਸ਼ਨ ਆ ਗਿਆ ਸਤਾਈ ਨੂੰ?
ਉਹ ਮੰਮਾ, ਕਾਲਜ 'ਚ ਮੇਰੀ ਉਹ ਫਰੈਂਡ ਨਹੀਂ ਸੀ ਜਿਹੜੀ ਪਟਿਆਲਿਓਂ ਆਉਂਦੀ ਸੀ, ਰੁਚੀ?
ਹਾਂ, ਰੁਚੀ, ਜਾਣਦੀ ਆ ਮੈਂ ਉਹਨੂੰ।
ਹਾਂ, ਅਤੇ ਉਹਦਾ ਵਿਆਹ ਹੈ ਸਤਾਈ ਤਰੀਕ ਦਾ।
ਅੱਛਾ, ਇਹ ਤਾਂ ਵਧੀਆ ਗੱਲ ਹੈ ਗਗਨ।
ਹਾਂ, ਅਤੇ ਬਸ ਉਹੀ ਉਹਦਾ ਫੋਨ ਆਇਆ ਸੀ, ਆਪਾਂ ਸਾਰਿਆਂ ਨੂੰ ਬੁਲਾਇਆ ਉਹਨੇ ਅਤੇ ਆਪਾਂ ਸਾਰਿਆਂ ਨੇ ਜਾਣਾ ਹੈ। ਮੇਰੇ ਕੋਲ ਤਾਂ ਉਹ ਨਵਾਂ ਸੂਟ ਹੈਗਾ ਅਜੇ ਜਿਹੜਾ ਮੈਂ ਪਾਇਆ ਹੀ ਨਹੀਂ, ਮੈਂ ਤਾਂ ਉਹੀ ਪਾ ਲੈਣਾ। ਤੁਸੀਂ ਵੀ ਕਰ ਲਓ ਆਪਣੀ ਤਿਆਰੀ।
ਲੈ, ਮੈਂ ਕਿਹੜੀ ਤਿਆਰੀ ਕਰਨੀ ਆ, ਮੇਰੇ ਕੋਲ ਸੂਟ ਬਥੇਰੇ, ਮੈਂ ਕੋਈ ਵੀ ਕੱਢ ਕੇ ਪਾ ਜਾਊਂਗੀ। ਮੇਨ ਗੱਲ ਤਾਂ ਤੇਰੇ ਪਾਪਾ ਦੀ ਹੈ, ਜਿਨ੍ਹਾਂ ਨੇ ਆਪਾਂ ਨੂੰ ਲੈ ਕੇ ਜਾਣਾ। ਕਾਰ ਆਪਾਂ ਨੂੰ ਚਲਾਣੀ ਨਹੀਂ ਆਂਦੀ ਤੇ ਬੱਸ ਤੇ ਆਪਾਂ ਜਾਣਾ ਨਹੀਂ। ਉਹਨਾਂ ਨੂੰ ਆ ਲੈਣ ਦੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਹੁਣ ਤੂੰ ਐਂ ਕਰ, ਤੂੰ ਜਾ ਕੇ ਨਾ ਰੋਟੀ ਬਣਾ ਲੈ, ਜਦ ਤੱਕ ਆਪਾਂ ਪਾਪਾ ਦੀ ਵੇਟ ਕਰਦੇ ਹਾਂ, ਠੀਕ ਹੈ?
ਠੀਕ ਹੈ ਮੰਮਾ।
ਆ ਗਏ ਤੁਸੀਂ?
ਹਾਂ, ਆ ਗਿਆ ਮੈਂ।
ਪਾਣੀ ਲੈ ਕੇ ਆਵਾਂ?
ਲਿਆ, ਪਾਣੀ ਲਿਆ।
ਹੋਰ ਫਿਰ ਕਿੱਦਾਂ ਰਿਹਾ ਇਹ ਦਿਨ ਤੁਹਾਡਾ?
ਦਿਨ ਠੀਕ ਰਿਹਾ।
ਉਹ ਪੈਸੇ ਉਹਦੇ ਕੋਲ ਲੈਣੇ ਸੀ ਤੁਸੀਂ, ਦਿੱਤੀ ਕਿ ਨਹੀਂ ਉਹਨੇ ਪੇਮੈਂਟ ਦਿੱਤੀ?
ਜਿੱਦਾਂ ਉਹ ਲਾਰੇ ਲਾ ਰਿਹਾ ਨਾ ਪੈਸੇ ਵਾਸਤੇ, ਮੈਨੂੰ ਨਹੀਂ ਲੱਗਦਾ ਪੈਸੇ ਦੇਗਾ। ਪਤਾ ਨਹੀਂ ਅੱਜ ਕੱਲ੍ਹ ਲੋਕਾਂ ਦੀ ਨੀਤ ਨੂੰ ਕੀ ਹੋਇਆ ਪਿਆ ਪੈਸੇ ਦੇਣ ਲੱਗੇ।
ਪਾਪਾ, ਆ ਗਏ ਤੁਸੀਂ?
ਹਾਂ ਬੇਟਾ, ਆ ਗਿਆ।
ਹੋਰ ਕਿਵੇਂ ਹੋ ਤੁਸੀਂ?
ਠੀਕ ਹੈ ਬੇਟਾ, ਤੂੰ ਸੁਣਾ ਕੋਈ ਨਵੀਂ ਤਾਜ਼ੀ?
ਨਵੀਂ ਤਾਜ਼ੀ ਇਹ ਹੈ ਕਿ ਮੇਰੀ ਸਹੇਲੀ ਦਾ ਆ ਗਿਆ ਵਿਆਹ ਸਤਾਈ ਤਰੀਕ ਦਾ, ਤੇ ਆਪਾਂ ਸਭ ਨੇ ਜਾਣਾ ਹੈ। ਉਹਨੇ ਸਭ ਨੂੰ ਇਨਵਾਈਟ ਕੀਤਾ ਹੈ।
ਇਹ ਤਾਂ ਬਹੁਤ ਵਧੀਆ ਗੱਲ ਹੈ, ਆਪਾਂ ਸਾਰੇ ਚੱਲਾਂਗੇ।
ਹੂੰ।
ਪਰ ਸਤਾਈ ਤਰੀਕ ਦਾ ਵਾਰ ਕੀ ਬੇਟਾ?
ਸਤਾਈ ਤਰੀਕ ਸ਼ਨੀਵਾਰ ਬਣਦਾ ਹੈ।
ਸ਼ਨੀਵਾਰ ਸਤਾਈ ਤਰੀਕ?
ਹਾਂਜੀ।
ਸਤਾਈ ਤਰੀਕ ਤੇ ਬੇਟਾ ਮੱਸਿਆ, ਮੱਸਿਆ ਨੂੰ ਤਾਂ ਆਪਾਂ ਜਾ ਨਹੀਂ ਸਕਦੇ। ਤੈਨੂੰ ਪਤਾ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਸਾਰਾ ਦਿਨ ਉੱਥੇ ਸੇਵਾ ਕਰਦੇ ਹਾਂ, ਫਿਰ ਸ਼ਾਮ ਨੂੰ ਆਉਂਦੇ ਹਾਂ ਘਰੇ ਆਪਾਂ। ਉਸ ਦਿਨ ਆਪਾਂ ਬੇਟਾ ਨਹੀਂ ਜਾ ਸਕਦੇ।
ਹਾਂਜੀ ਪਾਪਾ, ਮੈਨੂੰ ਪਤਾ ਹੈ ਕਿ ਸਤਾਈ ਤਰੀਕ ਦੀ ਮੱਸਿਆ ਹੈ, ਪਰ ਉਹ ਮੇਰੀ ਖਾਸ ਦੋਸਤ ਹੈ, ਉਹਦਾ ਸਪੈਸ਼ਲ ਮੈਨੂੰ ਫੋਨ ਆਇਆ ਤੇ ਉੱਥੇ ਆਪਾਂ ਜਾਣਾ ਹੀ ਜਾਣਾ ਹੈ। ਤੇ ਵੈਸੇ ਤੁਹਾਨੂੰ ਇੱਕ ਗੱਲ ਕਵਾਂ, ਤੁਸੀਂ ਗੁੱਸਾ ਨਾ ਕਰਿਓ, ਜੇ ਮੈਂ ਮਹੀਨੇ ਬਾਅਦ ਕਾਲਜ ਜਾਵਾਂ ਜਾਂ ਤੁਸੀਂ ਮਹੀਨੇ ਬਾਅਦ ਕੰਮ ਤੇ ਜਾਓ, ਤੇ ਕੀ ਆਪਣਾ ਸਰ ਜਾਏਗਾ? ਨਹੀਂ ਸਰੇਗਾ ਨਾ। ਤੇ ਫਿਰ ਕਿਉਂ ਆਪਾਂ ਮਹੀਨੇ ਬਾਅਦ ਹੀ ਗੁਰਦੁਆਰੇ ਜਾ ਕੇ ਸੇਵਾ ਕਰਨੀ ਹੈ? ਤੇ ਕੀ ਆਪਾਂ ਅੱਗੇ ਪਿੱਛੇ ਜਾ ਕੇ ਉੱਥੇ ਸੇਵਾ ਨਹੀਂ ਕਰ ਸਕਦੇ?
ਮੈਨੂੰ ਨਾ ਬਹੁਤੀਆਂ ਦਲੀਲਾਂ ਨਾ ਦੇ, ਆਈ ਵੱਡੀ ਜ਼ਿਆਦਾ ਸਮਝਾਉਣ ਵਾਲੀ ਮੈਨੂੰ। ਜਿਹੜੀ ਮੈਂ ਗੱਲ ਕਹਿ ਤੀ ਨਾ ਕਹਿ ਤੀ, ਜੇ ਨਹੀਂ ਜਾਣਾ ਤੇ ਨਹੀਂ ਜਾਣਾ, ਚੱਲ ਜਾ ਕੇ ਆਪਣਾ ਕੰਮ ਕਰ ਜਾ ਕੇ।
ਤੁਸੀਂ ਐਵੇਂ ਕੁੜੀ ਨੂੰ ਗੁੱਸੇ ਹੋਈ ਜਾਂਦੇ ਹੋ, ਜਵਾਨ ਕੁੜੀ ਹੈ, ਉਹਦੀ ਸਹੇਲੀ ਦਾ ਵਿਆਹ ਹੈ ਤਾਂ ਹੀ ਤੁਹਾਨੂੰ ਕਹਿੰਦੀ ਪਈ ਹੈ।
ਤੇ ਜਦੋਂ ਉਹਨੂੰ ਪਤਾ ਵੀ ਮੱਸਿਆ ਤੇ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਤੇ ਫਿਰ ਉਹਦਾ ਮਤਲਬ ਕੀ ਬੋਲਣ ਦਾ, ਦਲੀਲਾਂ ਦੇਣ ਦਾ ਮੈਨੂੰ? ਜੇ ਨਹੀਂ ਜਾਣਾ ਤੇ ਨਹੀਂ ਜਾਣਾ।
ਚਲੋ ਮਰਜ਼ੀ ਹੈ ਫਿਰ ਤੁਹਾਡੀ, ਮੈਂ ਹੁਣ ਕੀ ਕਹਿ ਸਕਦੀ ਹਾਂ।
ਲੈ, ਆਹ ਕਹਿੰਦਾ ਫੋਨ ਆ ਗਿਆ। ਹੈਲੋ, ਹਾਂਜੀ। ਅੱਛਾ, ਕਿਉਂ, ਕੀ ਹੋ ਗਿਆ? ਠੀਕ ਤਾਂ ਸੀਗੇ। ਅੱਛਾ, ਤੇ ਆਹ ਕਹਿੰਦੇ ਫੋਨ ਤੋਂ ਫੋਨ ਕਰ ਰਿਹਾ। ਅੱਛਾ ਅੱਛਾ ਅੱਛਾ, ਠੀਕ ਹੈ, ਚੱਲ ਮੈਂ ਵੀ ਆਉਂਦਾ।
ਮੈਂ ਕਿਹਾ ਉਹ ਮੰਮੀ ਢਿੱਲੇ ਆ,
ਅੱਛਾ ਜੀ।
ਤੇ ਤਿਆਰ ਹੋ ਜਾ ਤੂੰ ਤੇ ਚੱਲੀਏ, ਪਤਾ ਲੈ ਆਈ ਮੰਮੀ ਦਾ।
ਠੀਕ ਹੈ, ਠੀਕ ਹੈ, ਕੋਈ ਨਹੀਂ, ਚੱਲਦੇ ਹਾਂ।
ਤੇ ਗਗਨ ਨੂੰ?
ਗਗਨ ਨੂੰ ਨਾਲ ਹੀ ਲੈ ਕੇ ਜਾਵਾਂਗੇ, ਇਕੱਲੀ ਕਿੱਥੇ ਛੱਡ ਕੇ ਜਾਵਾਂਗੇ?
ਚੱਲ ਠੀਕ ਆ ਵੀ, ਗਗਨ ਨੂੰ ਤਿਆਰ ਕਰ ਲੈ ਨਾਲ।
ਠੀਕ ਹੈ, ਮੈਂ ਕੋਈ ਨਹੀਂ ਕਹਿੰਦੀ ਹਾਂ ਗਗਨ ਨੂੰ, ਤੁਸੀਂ ਬੈਠੋ, ਮੈਂ ਉਹਨੂੰ ਕਹਿ ਕੇ ਆਈ।
ਠੀਕ ਹੈ।
ਗਗਨ ਬੇਟੇ, ਕੰਮ ਕਰ ਰਹੀ ਹੈ?
ਹਾਂਜੀ।
ਕੰਮ ਘਰ ਆ ਕੇ ਬਾਅਦ ਚ ਕਰ ਲਈ ਬੇਟੇ, ਆਪਾਂ ਜਾਣਾ ਹੈ।
ਕਿੱਥੇ ਮੰਮਾ?
ਬੇਟੇ, ਤੇਰੇ ਦਾਦੀ ਬਿਮਾਰ ਹੈ, ਆਪਾਂ ਉੱਥੇ ਜਾਣਾ। ਤੂੰ ਆ ਜਾ ਮੇਰੇ ਨਾਲ, ਫਿਰ ਚੱਲੀਏ ਆਪਾਂ, ਹੈਂ।
ਅੱਛਾ, ਠੀਕ ਹੈ।
ਉਹ ਟਾਈਮ ਦੇਖ ਕਿੰਨਾ ਹੋ ਗਿਆ, ਆਵਾਜ਼ ਮਾਰਨ ਗਗਨ ਨੂੰ ਹੁਣ।
ਗਗਨ, ਟਾਈਮ ਹੁੰਦਾ ਪਿਆ ਬੇਟੇ, ਆਇਆ ਚੱਲੀਏ।
ਹਾਂਜੀ, ਆ ਗਈ।
ਚੱਲੀਏ ਗਗਨ?
ਹਾਂਜੀ ਪਾਪਾ, ਚੱਲ ਤਾਂ ਪੈਂਦੇ ਆ, ਪਰ ਮੈਂ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਸੀ? ਕੀ ਗੱਲ ਕਰਨੀ ਸੀ ਬੇਟਾ?
ਉਹ ਅੱਜ ਚੌਵੀ ਤਰੀਕ ਹੈ ਨਾ?
ਹਾਂ, ਚੌਵੀ ਤਰੀਕ ਹੈ। ਕੀ ਹੈ ਚੌਵੀ ਤਰੀਕ ਨੂੰ ਕੀ ਹੈ?
ਤੇ ਅੱਜ ਮੱਸਿਆ ਨਾ, ਆਪਾਂ ਗੁਰਦੁਆਰਾ ਸਾਹਿਬ ਨਹੀਂ ਜਾਣਾ?
ਬੇਟਾ, ਪਤਾ ਮੈਨੂੰ ਵੀ ਅੱਜ ਮੱਸਿਆ, ਲੇਕਿਨ ਤੇਰੀ ਦਾਦੀ ਢਿੱਲੀ ਹੈ, ਉਹਨਾਂ ਦਾ ਪਤਾ ਲੈਣਾ ਵੀ ਜ਼ਰੂਰੀ ਹੈ।
ਪਰ ਪਾਪਾ, ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਆਪਾਂ ਵਿਆਹ ਤੇ ਨਹੀਂ ਜਾ ਸਕਦੇ ਕਿਉਂਕਿ ਮੱਸਿਆ, ਤੇ ਹੁਣ ਅੱਜ ਕੀ ਹੋ ਗਿਆ? ਹੁਣ ਆਪਾਂ ਕਿਉਂ ਨਹੀਂ ਗੁਰਦੁਆਰਾ ਸਾਹਿਬ ਜਾਣਾ?
ਲੈ ਦੇਖ ਲੈ, ਫੇਰ ਤੂੰ ਕਹਿੰਦਾ ਮੇਰੀ ਧੀ ਨੂੰ ਬੋਲਦੇ ਹੋ। ਇਹਨੂੰ ਸਮਝਾ ਲੈ ਇਹਨੂੰ, ਇਹ- ਇਹਨਾਂ ਨੂੰ ਪਤਾ ਕੁਛ ਵੀ ਕੀ ਚੰਗਾ ਤੇ ਕੀ ਮਾੜਾ, ਕੀ ਸਹੀ ਹੈ ਤੇ ਕੀ ਗਲਤ ਹੈ। ਇਹਨੂੰ ਨਾ ਸਹੇਲੀ ਦੇ ਵਿਆਹ ਤੇ ਜਾਣ ਦਾ ਜ਼ਿਆਦਾ ਸੀਗਾ ਇਹਨੂੰ, ਇਹ ਜਿਹੜਾ ਗੁੱਸਾ ਕੱਢਦੇ ਵੀ ਹੁਣ।
ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਪਾਪਾ, ਮੈਂ ਗੱਲ ਸਹੇਲੀ ਦੇ ਵਿਆਹ ਤੇ ਜਾਣ ਦੀ ਤੇ ਦਾਦੀ ਦੇ ਘਰ ਨਾ ਜਾਣ ਦੀ ਨਹੀਂ ਕਰ ਰਹੀ। ਜੋ ਮੈਂ ਕਹਿਣਾ ਚਾਹ ਰਹੀ ਹਾਂ ਉਹ ਤਾਂ ਤੁਸੀਂ ਸਮਝ ਹੀ ਨਹੀਂ ਰਹੇ।
ਤੂੰ ਕੀ ਸਮਝਾਉਣਾ ਚਾਹੁੰਦੀ ਹੈ, ਦੱਸ।
ਮੈਂ ਇਹ ਸਮਝਾਉਣਾ ਚਾਹੁੰਦੀ ਹਾਂ ਕਿ ਅਸੀਂ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ ਤੇ ਸਾਡੇ ਗੁਰੂਆਂ ਨੇ ਕਿਹਾ ਕਿ ਸਾਰੇ ਹੀ ਦਿਨ ਇੱਕੋ ਜਿਹੇ ਨੇ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਸਾਰੇ ਦਿਨ ਇੱਕੋ ਜਿਹੇ ਨੇ। ਤੇ ਫਿਰ ਕਿਉਂ ਅਸੀਂ ਸਿਰਫ ਮੱਸਿਆਂ ਵਾਲੇ ਦਿਨ ਹੀ ਜਾ ਕੇ ਗੁਰੂ ਘਰ ਸੇਵਾ ਕਰਨੀ ਹੈ, ਗੁਰੂ ਘਰ ਜਾ ਕੇ ਪੂਜਾ ਪਾਠ ਕਰਨਾ ਹੈ? ਕਿਉਂ ਅਸੀਂ ਅੱਗੇ ਪਿੱਛੇ ਨਹੀਂ ਜਾ ਸਕਦੇ? ਅਸੀਂ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕਦੇ ਹਾਂ ਤੇ ਸਾਡੇ ਸਾਰਿਆਂ ਦਾ ਇਹੀ ਫਰਜ਼ ਬਣਦਾ ਹੈ ਕਿ ਜੋ ਗੁਰਬਾਣੀ 'ਚ ਲਿਖਿਆ ਅਸੀਂ ਉਹਦੀ ਪਾਲਣਾ ਕਰੀਏ, ਗੁਰੂ ਸਾਹਿਬ ਦੇ ਹੁਕਮਾਂ ਤੇ ਚੱਲੀਏ। ਮਾਫ ਕਰਿਓ ਜੇ ਮੈਂ ਗਲਤ ਹਾਂ, ਪਰ ਮੈਂ ਉਹੀ ਦੱਸਿਆ ਜੋ ਸਾਡੀ ਗੁਰਬਾਣੀ ਨੇ ਸਾਨੂੰ ਸਿਖਾਇਆ ਤੇ ਜੋ ਗੁਰਬਾਣੀ 'ਚ ਲਿਖਿਆ।
ਗੱਲ ਤਾਂ ਗਗਨ ਨੇ ਸਹੀ ਕਹੀ ਹੈ। ਮੈਂ ਹੀ ਆਪਣੇ ਹੰਕਾਰ ਦੇ ਵਿੱਚ ਰਿਹਾ, ਮੈਂ ਕਦੀ ਗਗਨ ਦੀ ਗੱਲ ਸੁਣੀ ਨਹੀਂ। ਪਰ ਬੱਚੇ ਵੀ ਕਈ ਵਾਰੀ ਗੱਲਾਂ ਸਹੀ ਕਰ ਜਾਂਦੇ ਨੇ। ਸਾਨੂੰ ਮਾਂ ਪਿਓ ਨੂੰ ਵੀ ਬੱਚਿਆਂ ਦੀ ਗੱਲ ਸੁਣਨੀ ਚਾਹੀਦੀ ਹੈ।